ਔਨ ਵਾ। ਆ ਵੇਖੋ, ਆ ਮੁੰਡੇ ਦਾ ਮੂੰਹ ਵੇਖੋ, ਇਹ ਵੀ ਰੱਬ ਦਾ ਰੂਪ ਵਾ, ਪਰਮਾਤਮਾ ਨੇ ਇਹਨੂੰ ਇਦਾਂ ਦਾ ਬਣਾਇਆ ਵਾ।
ਹਾਂਜੀ ਹਾਂਜੀ।
ਇਹ ਸਾਡੇ ਪਿੰਡ ਦਾ ਵਾ ਵੀਰ।
ਬਸ ਬਸ। ਹਾਂਜੀ ਹਾਂਜੀ।
ਖੁਸ਼ ਵਾ ਵੀਰ? ਇਹਦਾ ਨਾਮ ਹੀ ਖੁਸ਼ ਵਾ।
ਹਾਂ, ਖੁਸ਼ ਆ, ਪੂਰਾ ਖੁਸ਼, ਬਸ ਬਸ।
ਨਹੀਂ ਤੇ ਇਹ ਬੇਇੱਜ਼ਤੀ ਕੀਤੀ ਕਿ ਇੱਜ਼ਤ ਕੀਤੀ ਸਾਲਿਆ
ਬਸ ਚੜ੍ਹਦੀ ਕਲਾ ਵਾ, ਇੱਜ਼ਤ ਹੀ ਆ ਜੀ ਸਭ ਕੁਛ, ਉਹਦਾ ਨਾਮ ਆ ਨਾ, ਤੇ ਨਾਮ ਦੀ ਇੱਜ਼ਤ ਹੁੰਦੀ ਆ, ਮਹਿਮਾ ਹੀ ਹੁੰਦੀ ਉਹਦੀ।
ਪਰਮਾਤਮਾ ਨੇ ਏਦਾਂ ਦਾ ਬਣਾਇਆ ਪਰਮਾਤਮਾ ਨੇ।
ਹਾਂਜੀ ਹਾਂਜੀ।
ਹਾਂਜੀ, ਹੋਰ ਭਾਜੀ ਦੱਸੋ, ਤੁਸੀਂ ਦੱਸੋ ਆਪਣੇ ਬਾਰੇ ਕੁਛ।
ਮੇਰਾ ਨਾਮ ਸਾਹਿਬਪ੍ਰੀਤ ਸਿੰਘ ਆ ਤੇ ਮੈਂ 12th 'ਚ ਪੜ੍ਹਦਾ ਆ, 12ਵੀਂ ਕਲਾਸ 'ਚ, ਤ੍ਰੈਸਤਾਦ ਗੁਰੂ ਗੋਬਿੰਦ ਸਿੰਘ Khalsa College 'ਚ।
ਕਿਆ ਹੀ ਬਾਤ।
ਭਾਜੀ ਮੈਂ ਗੌਤਮ ਭਾਜੀ ਤੁਹਾਨੂੰ ਕਿਹਾ ਸੀ ਵੀ ਜ਼ੂਮ ਕਰਿਓ ਮਾੜਾ ਮਾੜਾ ਕੈਮਰਿਆਂ ਤੇ, ਜਦੋਂ ਬੰਦਿਆਂ ਦੇ ਮੂੰਹਾਂ ਤੇ ਹੈਂ।
ਉਹ ਬਾਅਦ ਚ ਹੋ ਜਾਊਗਾ, ਬਾਅਦ ਚ ਹੋ ਜਾਊਗਾ।
ਅੱਛਾ ਓਕੇ। ਤੇ ਤੁਸੀਂ ਭਾਜੀ ਕੌਣ ਵਾ?
ਹੁਣ
ਮੇਰਾ ਨਾਮ ਭਾਜੀ ਕਮਲ ਆ।
ਕਮਲ ਵਾ।
ਹਾਂਜੀ।
ਭਾਜੀ ਮੈਂ ਨਾ ਤੁਹਾਡਾ ਨਾਂ ਨਹੀਂ ਪੁੱਛਿਆ ਹੈਗਾ, ਮੈਂ ਪੁੱਛਿਆ ਵਾ ਵੀ
ਹਾਂਜੀ ਹਾਂਜੀ ਹਾਂਜੀ।
ਕੌਣ ਵਾ ਸਾਲਿਆ ਬੰਦਾ ਹੀ ਆ।
ਜਿਹਨੂੰ ਤੁਸੀਂ ਮੈਂ ਕਹਿਣ ਦੇ ਨਾ, ਉਹ ਕੌਣ ਆ?
ਕਿੱਦਾਂ ਮਤਲਬ?
ਤੁਸੀਂ ਦੱਸੋ ਭਾਜੀ, ਤੁਸੀਂ ਕੌਣ ਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਸੁਖਪ੍ਰੀਤ ਸਿੰਘ ਲਾਹੌਰੀਆ। ਤੇ ਅੱਗੇ ਹੁਣ ਤੁਸੀਂ ਦੱਸੋ ਵੀ ਕੀ ਮੈਂ ਕੌਣ ਹੈ। ਮੈਂ ਇੱਕ ਇਨਸਾਨ ਆ, ਇੱਕ ਸ਼ਬਦ ਆ ਜਿਹੜਾ ਵੀਰ ਕਹਿੰਦਾ ਹੁੰਦਾ ਸ਼ਬਦ, ਇਹ ਵੀ ਇੱਕ ਸ਼ਬਦ ਹੁੰਦਾ ਆ।
ਸ਼ਬਦ ਕੀ ਆ ਭਾਜੀ?
ਸ਼ਬਦ ਭਾਜੀ ਆ ਜਿਹੜਾ ਤੁਸੀਂ ਹੁਣੇ ਮੈਨੂੰ ਪੁੱਛਿਆ ਨਾ ਵੀ ਕੀ ਆ, ਇਹ ਵੀ ਕੀ ਵੀ ਇੱਕ ਸ਼ਬਦ ਆ, ਠੀਕ ਆ। ਇਸ ਕਰਕੇ ਸ਼ਬਦ ਚੋਂ ਸ਼ਬਦ ਨਿਕਲ ਆਉਂਦਾ ਆ, ਇੱਕ ਸ਼ਬਦ ਦੇ ਹਜ਼ਾਰਾਂ ਸ਼ਬਦ ਹੋ ਜਾਂਦੇ ਆ ਕਿ ਨਹੀਂ?
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਜੀ, ਇਦਾਂ ਹੀ ਉਹ ਅਨੇਕ ਆ ਤੇ ਉਹ ਹਰ ਥਾਂ ਤੇ ਆ,
ਬਸ
ਹਰ ਥਾਂ ਤੇ, ਹਰ ਥਾਂ ਤੇ।
ਉਧਰ ਨੂੰ ਵੇਖ ਕੇ ਦੱਸੋ ਕੈਮਰੇ।
ਇੱਕ ਵੀ ਆ ਅਨੇਕ ਵੀ ਆ, ਹਰ ਥਾਂ ਤੇ ਹਰ ਦਿਲ 'ਚ ਉਹੀ ਧੜਕਦਾ ਵਾ। ਜਿੱਦਾਂ ਆਹ ਵੀਰ ਦੇ ਅੰਦਰੋਂ ਵੀ ਉਹੀ ਬੋਲਦਾ ਹੁਣ।
ਹਾਂਜੀ ਹਾਂਜੀ।
ਆਹ ਵੇਖੋ, ਹਾਂਜੀ ਹਾਂਜੀ ਵੀ ਸ਼ਬਦ ਵਾ, ਇਹ ਸ਼ਬਦ ਦਾ ਰੂਪ ਆ ਜਿਹੜਾ ਕਦੀ ਕਦੀ ਉਹ ਬੋਲਦਾ।
ਹਾਂਜੀ ਹਾਂਜੀ ਵੀ ਸ਼ਬਦ ਹੀ ਆਏ ਕਿ।
ਦੱਸੋ।
ਹਾਂਜੀ ਹਾਂਜੀ।
ਆਹ ਵੇਖੋ ਹੁਣ
ਹਾਂਜੀ।
ਸ਼ਾਇਰੀ ਵੀਰ ਕੋ ਸੁਣ ਵੀਰ।
ਸ਼ਾਇਰੀ ਆ ਜਾਓ, ਸ਼ਾਇਰੀ ਸੁਣਾ ਦਿੰਦੇ ਭਾਜੀ।
ਆਹ ਭਾਜੀ ਲੱਗੇ ਸੁਣਾਉਣ ਸ਼ਾਇਰੀ।
ਕਹਿੰਦਾ ਕਿ ਅੱਖਾਂ ਦੇ ਨਾਲ ਗੱਲਾਂ ਕਰਦਾ ਹੈ, ਚੁੱਪ ਚਪੀਤੇ ਹੱਲਾ ਕਰਦਾ ਹੈ, ਉਹਦੀ ਤੱਕਣੀ ਘਰ ਉਜਾੜੇ, ਉਤੋਂ ਸਾਰਾ ਮਹੱਲਾ ਡਰਦਾ ਹੈ। ਤੇ ਮੈਂ ਕਿਹਾ ਮੁਹੱਬਤ ਕਰਦਾ ਤੈਨੂੰ, ਅੱਗੋਂ ਕਹਿੰਦੀ ਤੂੰ ਕੋਈ ਇਕੱਲਾ ਕਰਦਾ ਹੈ।
ਆਏ ਓਏ।
ਅੱਖਾਂ ਤੋਂ ਹੀ ਇੱਕ ਹੋਰ ਸ਼ਾਇਰੀ ਤੁਹਾਨੂੰ ਸੁਣਾਉਣਾ। ਕਹਿੰਦਾ ਕਿ ਕਾਲੇ ਸੰਘਣੇ ਵਾਲ ਤੇ ਅੱਖਾਂ, ਸੱਚੀ ਜਮਾ ਕਮਾਲ ਨੇ ਅੱਖਾਂ, ਤੇ ਨਜ਼ਰ ਝੁਕਾ ਕੇ ਤੁਰਦਾ ਆ ਮੈਂ, ਜਦ ਦੀਆਂ ਲੜੀਆਂ ਤੇਰੇ ਨਾਲ ਨੇ ਅੱਖਾਂ, ਤੇ ਖੁਦ ਆ ਕੇ ਫਸਿਆ ਹੀ ਮੈਂ, ਇਹ ਨਾ ਸਮਝੀ ਜਾਲ ਨੇ ਅੱਖਾਂ।
ਓਏ ਹਾਏ ਓਏ।
ਹਾਏ ਹਾਏ, ਵੀਰ ਨੇ ਅੱਖਾਂ ਨੂੰ ਹੀ ਪਤਾ ਨਹੀਂ ਇੱਕ ਇਦਾਂ ਦੀ ਚੀਜ਼ ਬਣਾਤਾ ਵੀ ਬੰਦਾ ਅੱਖਾਂ ਨਾਲ ਲੜ ਵੀ ਪੈਂਦਾ ਵਾ।
ਅੱਖਾਂ ਤੇ।
ਹਾਂ, ਅੱਖਾਂ ਨਾਲ ਬਣਾ ਲੈਂਦਾ, ਅੱਖਾਂ ਨਾਲ ਬਣਾ ਲੈਂਦਾ।
ਅੱਖਾਂ ਕਿੱਦਾਂ ਲੜਦੀਆਂ ਜੀ? ਅੱਖਾਂ ਕਿੱਦਾਂ ਲੜਦੀਆਂ ਇਹ ਦੱਸੋ।
ਅੱਖਾਂ ਇਦਾਂ ਲੜਦੀਆਂ ਜਦੋਂ ਐ ਹੋ ਜਾਂਦਾ ਨਾ ਕੰਮ,
ਜਦੋਂ ਮੈਂ ਮਤਲਬ ਕੀ ਹੁੰਦਾ?
ਮਤਲਬ ਅੱਖਾਂ 'ਚ ਅੱਖਾਂ ਪੈਂਦੀਆਂ ਤੇ ਦੋ ਦੋ ਅੱਖਾਂ ਚਾਰ ਹੋ ਜਾਂਦੀਆਂ, ਉਹ ਫਿਰ ਜਦੋਂ ਲੜ ਜਾਂਦੀਆਂ ਫਿਰ ਚਾਰ ਹੋ ਜਾਂਦੀਆਂ।
ਫਿਰ ਇੱਕ ਵੀ ਹੋ ਜਾਂਦੀ ਭਾਜੀ, ਜਦੋਂ ਪਰਮਾਤਮਾ ਨਾਲ ਲੜਦੀ ਹੈ ਨਾ ਉਦੋਂ ਇੱਕ ਹੋ ਜਾਂਦੀ ਆ।
ਇੱਕ ਭਾਜੀ ਉਦੋਂ ਪਰਮਾਤਮਾ ਨਾਲ ਲੜਦੀ ਉਦੋਂ ਤੇ ਇੱਕ ਹੋਈ ਜਾਂਦੀ, ਜਦੋਂ ਕੁੜੀ ਦੇ ਭਰਾਵਾਂ ਨੂੰ ਪਤਾ ਲੱਗਦਾ ਉਦੋਂ ਵੀ ਇੱਕ ਹੋ ਜਾਂਦੀ ਆ।
ਉਹ ਤੇਰਾ।
ਅਗਲੇ ਇੱਕ ਕੱਢ ਕੇ ਆਪਣੇ ਕੋਲ ਰੱਖ ਲੈਂਦੇ ਆ।
ਸਹੀ ਹੈ, ਸਹੀ ਹੈ।
ਹੋਰ ਭਾਜੀ ਕੋਈ ਇਦਾਂ ਦੀ ਗੱਲ ਦੱਸੋ ਜਿਹੜੀ ਬੜੀ ਵਧੀਆ ਲੱਗੇ ਤੇ ਜਿੱਦਾਂ ਬੜੀ ਵਧੀਆ ਹੋਵੇ ਤੇ ਆਪਾਂ ਨੂੰ ਵਿਊ ਆਉਣ।
ਵਧੀਆ ਗੱਲ ਇਹੋ ਹੀ ਹੈ ਕਿ ਜਾਣ।
ਉਹਦੇ ਹੱਥ ਵੀਡੀਓ ਕਲੀਅਰ ਬਣਾਓ, ਕੰਟੈਂਟ ਚੰਗਾ ਪਾਓ, ਵਿਊ ਆਪੇ ਹੀ ਆਉਂਦੇ ਆ।
ਹਾਂ, ਆਹੋ, ਕਿ ਬਸ ਆਪ ਵਿਊ ਆਪੇ ਆਉਂਦੇ ਬਸ।
ਚੰਗਾ ਕੰਟੈਂਟ ਹੋਵੇ ਤੇ ਭਾਜੀ ਵਿਊ ਆਟੋਮੈਟਿਕਲੀ ਆਉਂਦਾ।
ਭਾਜੀ ਦੀਆਂ ਰੀਲਾਂ ਪਾਉਣੀਆਂ ਆਪਾਂ, ਇਸ ਕਰਕੇ ਵਿਊ ਆਉਣੇ ਚਾਹੀਦੇ ਆ।
ਕੋਈ ਗੱਲ ਨਹੀਂ, ਪਾ ਦਿਓ ਮੇਰੀਆਂ ਪਾ ਦਿਓ।
ਹਾਂਜੀ, ਆਉਣਗੇ, ਆਉਣਗੇ, ਜ਼ਰੂਰ ਆਉਣਗੇ।
ਵੇਖੋ ਮੈਂ ਨਹੀਂ ਕਹਿੰਦਾ ਕਿ ਮੇਰੇ ਮੂੰਹ ਨੂੰ ਆਉਂਦੇ ਆ, ਜਿੰਨਾ ਵੀਰਾਂ ਦੇ ਚੈਨਲ ਆ ਵਿਊ ਆਉਂਦਾ ਚੈਨਲ ਨੂੰ।
ਤੇ ਚੰਗੇ ਕੰਟੈਂਟ ਨੂੰ। ਕਿਸੇ ਦੀ ਸ਼ਕਲ ਨੂੰ ਵੇਖ ਕੇ ਵਿਊ ਨਹੀਂ ਆਉਂਦਾ, ਕਿਸੇ ਦੇ ਮਤਲਬ ਨਾਮ ਨੂੰ ਨਹੀਂ ਵਿਊ ਆਉਂਦਾ। ਵਿਊ ਆਉਂਦਾ ਸਿਰਫ ਜਿਹੜੀਆਂ ਚੰਗਾ ਕੰਟੈਂਟ ਹੈ। ਜੇ ਕਿਸੇ ਨੂੰ ਆਪਾਂ ਕੋਈ ਚੰਗੀ ਚੀਜ਼ ਦਿੰਦੇ ਹਾਂ, ਚੰਗੀ ਸੇਧ ਦਿੰਦੇ ਹਾਂ, ਤੇ ਉਹਨੂੰ ਵਿਊ ਆਉਣਾ ਵਾ।
ਬਿਲਕੁਲ ਭਾਜੀ, ਬਿਲਕੁਲ ਸਹੀ ਗੱਲ ਆ।
ਜੇ ਅਸੀਂ ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ 'ਤੇ ਹਰ ਇੱਕ ਤਰ੍ਹਾਂ ਦਾ ਕੰਟੈਂਟ ਹੈਗਾ ਵਾ, ਵਲਗਰ ਤੋਂ ਲੈ ਕੇ ਵਧੀਆ ਹਰ ਇੱਕ ਤਰ੍ਹਾਂ ਦਾ ਕੰਟੈਂਟ ਹੈਗਾ ਵਾ।
ਹਾਂਜੀ ਹਾਂਜੀ ਭਾਜੀ।
ਤੇ ਜੇ ਆਪਾਂ ਵੀ ਬਾਕੀ ਵਾਂਗੂ ਵੇਖ ਕੇ ਕਹੀ ਜਾਵਾਂਗੇ ਵੀ ਯਾਰ ਇਹਨੂੰ, ਹੁਣ ਆਪਣੇ ਸਾਹਮਣੇ ਆਪਾਂ ਸਕਰੋਲਿੰਗ ਕਰਦੇ ਆ ਨਾ, ਕਰਦਿਆਂ ਕਰਦਿਆਂ ਕਈ ਵਾਰ ਕੁੜੀਆਂ ਦੀਆਂ ਵੀਡੀਓ ਵੀ ਆ ਜਾਂਦੀਆਂ, ਮੁੰਡਿਆਂ ਦੀ ਵੀ ਆ ਜਾਂਦੀਆਂ, ਕਈ ਵਾਰ ਇੱਦਾਂ ਦੀਆਂ
ਹਾਂਜੀ ਹਾਂਜੀ।
ਧਾਰਮਿਕ ਵੀ ਆ ਜਾਂਦੀਆਂ।
ਧਾਰਮਿਕ ਵੀ ਵੀਡੀਓ ਆਉਂਦੀਆਂ ਵਾ, ਕਈ ਵਾਰ ਇੱਦਾਂ ਦੀ ਵੀਡੀਓ ਆ ਜਾਂਦੀ ਜਿਹੜੀ ਮਤਲਬ ਬਹੁਤ ਜਿਹਦੇ ਵਿੱਚ ਬਹੁਤ ਜ਼ਿਆਦਾ ਹੈ ਨਾ ਕਿ ਲੱਚਰਤਾ ਵਾਲੀਆਂ ਵੀਡੀਓ ਆ ਜਾਂਦੀਆਂ ਹੈ
ਵੇਖਣ ਵਾਲੀ ਨਹੀਂ ਹੁੰਦੀ।
ਹੂੰ
ਨਾ। ਉਹਨੂੰ ਆਪਾਂ ਕਈ ਵਾਰ ਵੇਖ ਉਹਨੂੰ ਵਿਊ, ਕਈ ਬੰਦੇ ਪਤਾ ਕੀ ਕਰਦੇ, ਉਹ ਵੀਡੀਓ ਵੇਖ ਕੇ ਕਮੈਂਟ ਵੀ ਚੈੱਕ ਕਰਦੇ। ਹੁਣ ਮੇਰੀ ਆਦਤ, ਮੈਂ ਕੋਈ ਵੀ ਵੀਡੀਓ ਮਾੜੀ ਚੰਗੀ ਹੁੰਦੀ ਨਾ, ਪਹਿਲਾਂ ਕਮੈਂਟ ਚੈੱਕ ਕਰੀਦਾ ਆ ਥੱਲੇ ਆਡੀਅੰਸ ਕਿੱਦਾਂ ਦੀ ਬੈਠੀ ਆ।
ਹੂੰ। ਹਾਂਜੀ।
ਜੇ ਇਹਦੀ ਆਡੀਅੰਸ ਵੇਖਣ ਵਾਲੀ ਆ, ਫਿਰ ਉਹਨੂੰ ਆਟੋਮੈਟਿਕਲੀ ਵਿਊ ਆਉਣਾ।
ਹੂੰ
ਜਿਹੜੀ ਉਹ ਜਿੱਦਾਂ ਹੁਣ ਕਮੈਂਟ ਵੀ ਕਈ ਬੰਦੇ ਨਾ, ਕਈ ਕਮੈਂਟ ਵੀ ਸਵਾਦ ਲੈਣ ਵਾਸਤੇ ਵਹਿੰਦੇ ਆ, ਪਰ ਕਮੈਂਟ ਵੇਖਣ ਦੇ ਵਿੱਚ ਵੀ ਇੱਦਾਂ ਹੁੰਦਾ ਕਿ ਕਮੈਂਟ ਵੇਖਣਾ ਪੈਂਦਾ ਵਾ ਕਿ ਆਡੀਅੰਸ ਕਿੱਦਾਂ ਦੀ ਥੱਲੇ, ਠੀਕ ਜੇ।
ਹੂੰ।
ਦੂਜੀ ਗੱਲ ਇਹ ਕਿ ਹੁਣ ਆਪਾਂ ਵੇਖਦੇ ਕਿ ਵਲਗਰ ਕੰਟੈਂਟ ਨੂੰ ਵਿਊ ਜ਼ਿਆਦਾ ਆਉਣ ਡਿਆ ਵਾ, ਤੇ ਆਪਾਂ ਵੀ ਵਲਗਰ ਕੰਟੈਂਟ ਬਣਾਉਣਾ ਸ਼ੁਰੂ ਕਰ ਦਈਏ, ਉਹਦੇ ਵਿੱਚ ਉਹ ਭੇਡ ਚਾਲ ਹੋ ਜਾਂਦੀ ਆ।
ਹਾਂਜੀ ਹਾਂਜੀ।
ਤੇ ਜ਼ਰੂਰੀ ਨਹੀਂ ਆ ਕਿ ਜੇ ਵਲਗਰ ਕੰਟੈਂਟ ਨੂੰ ਵਿਊ ਆਉਣ ਡਿਆ ਵਾ ਤੇ ਆਪਣੇ ਨੂੰ ਵੀ ਆਉਣਾ।
ਹੂੰ। ਬਿਲਕੁਲ ਭਾਜੀ, ਆਪਾਂ ਤੇ ਉਹ ਨਾਮ ਦੀ ਸ਼ਬਦ ਦੀ ਗੱਲ ਕਰਨੀ ਆ।
ਆਪਾਂ ਸਮਾਜ ਨੂੰ ਬਸ ਆਪਾਂ ਸਮਾਜ ਨੂੰ ਇਹ ਸੇਧ ਦਈਏ, ਵੀਡੀਓ ਬਣਾਈਏ, ਇਹੋ ਜਿਹੀਆਂ ਵੀਡੀਓ ਬਣਾਈਏ ਕਿ ਜਿਹੜੀਆਂ ਅੱਗੇ ਜਾ ਕੇ 10 ਸਾਲ ਬਾਅਦ ਵੀ ਕੋਈ ਸਾਡੀ ID ਖੋਲ੍ਹ ਕੇ ਵੇਖੇ ਨਾ ਕੋਈ ਬੱਚਾ।
ਹੂੰ।